ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਆਗੂ ਰਿਹਾ ਕਰੋ!
ਕਰੋ, ਰਿਹਾ ਕਰੋ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ! ਬੇੜਾ ਹੀ ਗਰਕ! ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਗਰਕ, ਬੇੜਾ ਗਰਕ!
ਕਿਸਾਨ ਆਗੂ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਕਿਸਾਨ ਮਜ਼ਦੂਰ ਰਿਹਾ ਕਰੋ!
ਰਿਹਾ ਕਰੋ, ਰਿਹਾ ਕਰੋ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੈਂਟਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ!
ਬੇੜਾ ਗਰਕ, ਬੇੜਾ ਗਰਕ!
ਸੈਂਟਰ ਦੀ ਮੋਦੀ, ਪੰਜਾਬ ਦੀ ਭਗਵੰਤ ਮਾਨ ਸਰਕਾਰ ਦਾ ਰਵੇ ਕੱਖ ਨਾ।
ਰਵੇ ਕੱਖ ਨਾ, ਰਵੇ ਕੱਖ ਨਾ।
ਅੱਜ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਸੰਯੁਕਤ ਮੋਰਚਾ ਜਿਹੜਾ ਸੀ ਅੱਜ 5 ਤਰੀਕ ਨੂੰ ਚੰਡੀਗੜ੍ਹ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨਾ ਸੀ। ਉਹਦੇ ਵਿੱਚ ਭਗਵੰਤ ਮਾਨ ਨੇ ਕੀ ਕੀਤਾ ਕਿ ਮੀਟਿੰਗ ਦੇ ਵਿੱਚ ਵਿਚਾਲੇ ਮੀਟਿੰਗ ਛੱਡ ਕੇ ਤੇ ਇਹ ਵੀ ਕਿਹਾ ਗਿਆ ਕਿ ਮੈਂ ਧਰਨਾ ਨਹੀਂ ਲਾਉਂਗਾ। ਬਹੁਤ ਮੰਦਭਾਗੀ ਖਬਰ ਆ। ਉਸ ਤੋਂ ਬਾਅਦ ਜਿਹੜਾ ਰਾਤ ਸਾਰਿਆਂ ਸੰਯੁਕਤ ਕਿਸਾਨ ਮੋਰਚੇ ਦੇ ਜਿੰਨੇ ਆਗੂ ਸਾਰਿਆਂ ਨੂੰ ਇਹਨਾਂ ਨੇ ਚੁੱਕਿਆ ਆ। ਸੋ ਭਾਈ, ਇਦਾਂ ਨਹੀਂ ਚੱਲਦਾ। ਤੁਹਾਡੇ ਤੇ ਬੜੀਆਂ ਆਸਾਂ ਕੀਤੀਆਂ ਸੀ ਲੋਕਾਂ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਆਊਗੀ ਤੇ ਬਹੁਤ ਮਤਲਬ ਕਿ ਆਸਾਂ ਲਾਈਆਂ ਸੀ ਜਿਹੜੀਆਂ, ਉਹ ਸਾਰਾ ਕੁਝ ਅੱਜ ਜਿਹੜਾ ਆ ਤੁਸੀਂ ਉਸੇ ਤਰੀਕੇ ਨਾਲ ਜਿੱਦਾਂ ਦੂਜੇ ਜ਼ੁਲਮ ਕਰਦੇ ਰਹੇ, ਅੱਜ ਉਸੇ ਜ਼ੁਲਮ ਤੇ ਆਈ ਹੈ ਸਰਕਾਰ। ਸੋ ਭਾਈ, ਐਵੇਂ ਨਹੀਂ ਚੱਲਦਾ। ਸੋ ਅੱਜ ਉਹਦੇ ਰੋਸ ਪ੍ਰਦਰਸ਼ਨ ਵਜੋਂ ਅੱਜ ਭਗਵੰਤ ਮਾਨ ਸਰਕਾਰ ਦਾ ਜਿਹੜਾ ਪੁਤਲਾ ਫੂਕਣ ਜਾ ਰਹੇ ਆ।
ਤੇ ਸੋ ਭਾਈ, ਜਿਹੜਾ ਕੱਲ ਸਰਕਾਰ ਵੱਲੋਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ, ਉਹਦੇ ਵਿੱਚ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਨੇ ਫੈਸਲਾ ਲਿਆ ਸੀ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਵਾ ਆਪਾਂ ਪ੍ਰਦਰਸ਼ਨ ਕਰਨ ਵਾਸਤੇ ਜਾਣਾ ਵਾ, ਜਿਹਦੇ ਤਹਿਤ ਜਿਹੜਾ ਭਗਵੰਤ ਮਾਨ ਹੈ ਜੀ, ਪੰਜਾਬ ਦਾ ਸੀਐਮ, ਉਹਨਾਂ ਨੇ ਮੀਟਿੰਗ ਦਿੱਤੀ ਸੀ। ਮੀਟਿੰਗ ਦੇ ਵਿੱਚ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਪਰ ਜਿਹੜੇ ਲਹਿਜੇ ਦੇ ਨਾਲ ਭਗਵੰਤ ਮਾਨ ਜੀ ਮੀਟਿੰਗ ਛੱਡ ਕੇ ਆਏ ਆ, ਇਹ ਪਹਿਲੀ ਵਾਰੀ ਨਹੀਂ ਹੋਇਆ। ਇੱਕ ਵਾਰੀ ਅੱਗੇ ਵੀ ਜਦੋਂ ਮੀਡੀਆ ਸਵਾਲ ਕਰਦਾ ਸੀ ਤੇ ਮੀਡੀਆ ਨਾਲ ਗਰਮ ਹੋਏ ਸੀ ਕਿ ਸਾਰੇ ਸਵਾਲਾਂ ਦੇ ਜਵਾਬ ਤੂੰ ਹੀ ਦੇਣੇ ਆ। ਉਹਦੇ ਵਿੱਚ ਵੀ ਬੜੀ ਤਲਖੀ ਜਿਹੜੀ ਆ ਉਹ ਮੀਡੀਆ ਦੇ ਨਾਲ ਵੀ ਇਹਨਾਂ ਨੇ ਅੱਗੇ ਪਿੱਛੇ ਜਿਹੜੀ ਬੜੀ ਵੀਡੀਓ ਜਿਹੜੀ ਉਹ ਵਾਇਰਲ ਹੋਈ ਸੀ। ਹੁਣ ਜਿਹੜੀ ਇਹ ਕਿਸਾਨਾਂ ਦੇ ਨਾਲ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਉਹਨਾਂ ਮੋਰਚਾ ਲਾਉਣਾ ਸੀ, ਉਸ ਮੋਰਚੇ ਦੇ ਉੱਤੇ ਸਰਕਾਰ ਨੇ ਜਿਹੜਾ ਤਸ਼ੱਦਦ ਕੀਤਾ ਵਾ।
ਉਸ ਤਸ਼ੱਦਦ ਦਾ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅਸੀਂ ਉਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਇਹ ਗੱਲ ਆਹਨੇ ਆ ਕਿ ਭਗਵੰਤ ਮਾਨ ਜੀ, ਤੁਸੀਂ ਵੀ ਧਰਨਿਆਂ 'ਚ ਬਹਿੰਦੇ ਰਹੇ ਜੇ, ਤੁਹਾਡੀ ਸਰਕਾਰ ਧਰਨਿਆਂ 'ਚੋਂ ਨਿਕਲੀ ਆ। ਉਹ ਚੀਜ਼ ਨੂੰ ਅਸੀਂ ਇਹ ਚੀਜ਼ ਆਹਨੇ ਆ ਭਾਈ, ਸਾਡਾ ਡੈਮੋਕ੍ਰੈਟਿਕ ਹੱਕ ਆ, ਅਸੀਂ ਆਪਣੀ ਆਵਾਜ਼ ਉਠਾ ਸਕਦੇ ਆ। ਜਿਹੜੇ ਸਾਡੇ ਭਰਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਵਾਸਤੇ ਚੱਲੇ ਸੀ, ਤੁਸੀਂ ਰਾਤ ਉਹਨਾਂ ਨੂੰ 2-2 ਵਜੇ ਚੁੱਕਿਆ ਤੇ ਉਹਨਾਂ ਦੇ ਪਰਚੇ ਪਾਏ ਗਏ ਆ। ਅਸੀਂ ਮੰਗ ਕਰਦੇ ਹਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਸ ਚੀਜ਼ ਦੀ ਨਿੰਦਾ ਕਰਦੀ ਆ ਔਰ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਜਿਹੜੇ ਆ, ਜਿੰਨੇ ਵੀ ਡਿਟੇਨ ਕੀਤੇ ਗਏ ਆ ਕਿਸਾਨ ਆਗੂ, ਉਹਨਾਂ ਸਾਰਿਆਂ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਔਰ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਮੋਰਚਾ ਲਾਉਣ ਵਾਸਤੇ। ਨਹੀਂ ਤੇ ਵੱਡੇ ਐਕਸ਼ਨ ਜਿਹੜੇ ਆ ਸੂਬੇ ਵੱਲੋਂ ਜਿਹੜੇ ਐਲਾਨੇ ਜਾਣਗੇ, ਉਹਦਾ ਸਾਹਮਣਾ ਭਗਵੰਤ ਮਾਨ ਜੀ ਤੁਹਾਨੂੰ ਕਰਨਾ ਪਊਗਾ। ਸੋ ਇਸ ਕਰਕੇ ਸਾਰੇ ਭਈ ਅਪੀਲ ਕਰਾਂਗੇ ਕਿ ਇਕਜੁੱਟ ਹੋਣ ਦੀ ਲੋੜ ਆ, ਤਗੜੇ ਹੋ ਕੇ ਜਿਹੜੀ ਆ ਸਾਨੂੰ ਆਪਣੀ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।